ਲੰਘਿਆ ਵੇਲਾ ਯਾਰਾ ਹੱਥ ਨਹੀਂ ਆਉਣਾ, ਪੈ ਜੂ ਸੱਜਣਾ ਬਾਅਦ ਵਿੱਚ ਪਛਤਾਉਣਾ। ਲੰਘਿਆ ਵੇਲਾ ਹੱਥ ਨਹੀਂ ਆਉਣਾ, ਪੈ ਜੂ ਸੱਜਣਾ ਬਾਅਦ ਵਿੱਚ ਪਛਤਾਉਣਾ। ਜੋ ਕੋਲ ਹੈ ਵਕਤ ਉਹਦਾ ਸਤਿਕਾਰ ਕਰ, ਆਪਣੇ ਮਾਂ ਪਿਓ ਨੂੰ ਪਿਆਰ ਕਰ, ਆਪਣੇ ਮਾਂ ਪਿਓ ਨੂੰ ਪਿਆਰ ਕਰ। ਉੱਠ ਸਵੇਰੇ ਇਹਨਾਂ ਦੇ ਚਰਨਾਂ ਵਿੱਚ ਸਜਦਾ ਕਰਿਆ ਕਰ, ਇਹ ਜ਼ੁਬਾਨ ਨਾਲ ਜਾਪ ਇਹਨਾਂ ਦੇ ਨਾਮ ਦਾ ਕਰਿਆ ਕਰ। ਉੱਠ ਸਵੇਰੇ ਸਜਦਾ ਇਹਨਾਂ ਦੇ ਚਰਨਾਂ ਵਿੱਚ ਕਰਿਆ ਕਰ, ਇਹ ਜ਼ੁਬਾਨ ਨਾਲ ਜਾਪ ਇਹਨਾਂ ਦੇ ਨਾਮ ਦਾ ਕਰਿਆ ਕਰ। ਘਰ ਬੈਠਿਆਂ ਤੇਰਾ ਹੱਜ ਹੋ ਜੂ, ਸੋਹਣੇ ਰੱਬ ਦਾ ਤੈਨੂੰ ਸੱਜਣਾ ਦੀਦਾਰ ਹੋ ਜੂ। ਲੋੜ ਨਹੀਂ ਮੰਦਰ ਮਸਜਿਦ ਜਾ ਕੇ ਮੱਥੇ ਰਗੜਨ ਦੀ, ਤੇਰਾ ਘਰ ਬੈਠਿਆਂ ਸੱਜਣਾ ਹੱਲ ਹੋ ਜੂ। ਕੋਲ ਤੇਰੇ ਜਹਾਨ ਜੇ ਤੇਰੇ ਕੋਲ ਤੇਰੇ ਮਾਂ ਪਿਓ ਨੇ ਸੱਜਣਾ, ਕਦਰ ਕਰ ਇਹਨਾਂ ਦੀ ਬੇਕਦਰੀ ਨਾ ਕਰ ਸੱਜਣਾ। ਇਹਨਾਂ ਦਾ ਕੋਈ ਤੋਲ ਨਹੀਂ, ਇਹਨਾਂ ਦਾ ਕੋਈ ਮੋਲ ਨਹੀਂ, ਹੀਰੇ ਅਨਮੋਲ ਨੇ ਸੱਜਣਾ। ਯਾਰਾ ਪੈਸਾ ਸ਼ੋਹਰਤ ਦੌਲਤ ਬਥੇਰੀ ਕਮਾ ਲੇਗਾ, ਯਾਰਾ ਪੈਸਾ ਸ਼ੋਹਰਤ ਦੌਲਤ ਬਥੇਰੀ ਕਮਾ ਲੇਗਾ, ਤੁਰ ਗਿਆ ਇੱਕ ਵਾਰ ਮਾਂ ਪਿਓ ਦੱਸ ਕਿੱਥੋਂ ਬੁਲਾ ਲੇਗਾ। ਬਸ ਸੱਜਣਾ ਮੁੜ ਪਛਤਾਉਣਾ ਪੈ ਜੂ, ਅੰਮਣ ਵਾਂਗੂ ਹੰਝੂਆਂ ਨੂੰ ਛਪਾਉਣਾ ਪੈ ਜੂ। ਬਸ ਸੱਜਣਾ ਮੁੜ ਪਛਤਾਉਣਾ ਪੈ ਜੂ, ਅੰਮਣ ਵਾਂਗੂ ਸੱਜਣ ਹੰਝੂਆਂ ਨੂੰ ਛਪਾਉਣਾ ਪੈ ਜੂ। ਬਸ ਯਾਰਾ ਕੋਲ ਜੋ ਵਕਤ ਇਹਦਾ ਸਤਿਕਾਰ ਕਰ, ਆਪਣੇ ਮਾਂ ਪਿਓ ਨੂੰ ਪਿਆਰ ਕਰ, ਆਪਣੇ ਮਾਂ ਪਿਓ ਨੂੰ ਪਿਆਰ ਕਰ। ਆਖਰ ਵਿੱਚ ਗੱਲ ਸੱਜਣਾ, ਮਾਂ ਪਿਓ ਰੱਬ ਨੇ ਸੱਜਣਾ, ਇਹ ਮੰਦਰ ਮਸਜਿਦ ਗੁਰਦੁਆਰਾ ਤੀਰਥ ਸਭ ਨੇ ਸੱਜਣਾ, ਇਹਨਾਂ ਦੇ ਪੈਰਾਂ ਹੇਠ ਜੰਨਤ ਸਵਰਗ ਸਭ ਨੇ ਸੱਜਣਾ। ਅਮਨ ਕੇਸ਼ੋਪੁਰੀ ਜੇ ਖੁਸ਼ ਨੇ ਤੇਰੇ ਮਾਂ ਬਾਪ, ਤੇ ਸਭ ਗੁਰ ਪੀਰ ਪੈਗੰਬਰ ਖੁਸ਼ ਨੇ ਤੇਰੇ ਸੱਜਣਾ, ਸਭ ਗੁਰ ਗੁਰ ਪੀਰ ਪੈਗੰਬਰ ਖੁਸ਼ ਨੇ ਤੇਰੇ ਸੱਜਣਾ। ਸੋ ਦੋਸਤੋ, ਆਪਣੇ ਮਾਂ ਪਿਓ ਦੀ ਰਿਸਪੈਕਟ ਕਰਿਆ ਕਰੋ ਜੀ, ਉਹਨਾਂ ਦੀ ਕਦਰ ਕਰਿਆ ਕਰੋ, ਕਿਉਂਕਿ ਮਾਂ ਪਿਓ ਇੱਕ ਵਾਰ ਜ਼ਿੰਦਗੀ 'ਚ ਮਿਲਦੇ ਆ, ਬਾਰ-ਬਾਰ ਨਹੀਂ ਮਿਲਦੇ। ਹਰ ਚੀਜ਼ ਦੁਨੀਆ ਤੇ ਮਿਲ ਜਾਂਦੀ ਖਰੀਦ ਕੇ, ਪਰ ਮਾਂ ਪਿਓ ਇੱਕ ਵਾਰ ਲੰਘ ਜਾਂਦੇ ਕੋਲ ਤੋਂ ਮੁੜ ਕੇ ਮਿਲਦੇ ਨਹੀਂ ਕਦੇ। ਦੋਸਤੋ ਪਲੀਜ਼, ਜਿਹੜੇ ਦੋਸਤ ਲੋਕ ਆਪਣੇ ਮਾਂ ਪਿਓ ਤੋਂ ਦੂਰ ਨੇ, ਜਿਹੜੇ ਲੋਕ ਆਪਣੇ ਮਾਂ ਪਿਓ ਨੂੰ ਅੱਜ ਵੀ ਵਿਧਵਾ ਆਸ਼ਰਮਾਂ ਜਾਂ ਛੱਡ ਕੇ ਆਏ ਨੇ ਜਾਂ ਕਿਸੇ ਤਰ੍ਹਾਂ ਦੂਰ ਨੇ, ਪਲੀਜ਼ ਆਪਣੇ ਮਾਂ ਪਿਓ ਦੇ ਫਸਟ ਉਹਨਾਂ ਨੂੰ ਆਪਣੇ ਮਾਂ ਪਿਓ ਕੋਲ ਜਾਣ, ਉਹਨਾਂ ਦੇ ਨਾਲ ਇੱਜ਼ਤ ਕਰਨ, ਉਹਨਾਂ ਨੂੰ ਆਪਣੇ ਕੋਲ ਰੱਖ ਕੇ ਦੇਖਣ ਦਾ ਸਹੀ, ਹਰ ਜਹਾਨ ਦਾ ਸੁੱਖ ਉਹਨਾਂ ਕੋਲ ਮਿਲ ਜਾਂਦਾ ਜੀ। ਦੋਸਤੋ, ਉਹਨਾਂ ਤੋਂ ਵੱਡਾ ਨਾ ਕੋਈ ਰੱਬ ਹੈ, ਨਾ ਕੋਈ ਮੰਦਰ, ਨਾ ਤੀਰਥ, ਕੁਛ ਵੀ। ਤੇ ਦੋਸਤੋ, ਇਹ ਮੇਰੀ ਗੱਲ ਵਧੀਆ ਲੱਗੀ ਜਾਂ ਮੈਸੇਜ ਸੋਹਣਾ ਲੱਗਾ, ਇਸ ਵੀਡੀਓ ਨੂੰ ਵੱਧ ਸ਼ੇਅਰ ਕਰੋ ਤਾਂ ਜੋ ਇਹ ਮੈਸੇਜ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜੋ ਲੋਕ ਆਪਣੇ ਮਾਂ ਪਿਓ ਦੀ ਅਹਿਮੀਅਤ ਨਹੀਂ ਜਾਣਦੇ। ਪਲੀਜ਼ ਦੋਸਤੋ, ਧੰਨਵਾਦ ਤੁਹਾਡਾ ਜੀ ਇਸ ਵੀਡੀਓ ਨੂੰ ਸੁਣਨ ਲਈ।